ਚੋਰਾਂ ਦੇ ਭੇਸ ਵਿੱਚ ਸਿਕਿਉਰਿਟੀ ਗਾਰਡ, ਤੁਸੀਂ ਵੀ ਵੇਖ ਕੇ ਹੋ ਜਾਵੋਗੇ ਹੈਰਾਨ। ਜਿਹੜੇ ਸਿਕਿਉਰਿਟੀ ਗਾਰਡ ਨੂੰ ਤੁਸੀਂ ਰਾਤ ਦੀ ਰਾਖੀ ਲਈ ਰੱਖਦੇ ਹੋ, ਉਸ ਸਿਕਿਉਰਿਟੀ ਗਾਰਡ ਵੱਲੋਂ ਦੋ ਸਾਥੀਆਂ ਨਾਲ ਮਿਲ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਇਹ ਸਾਰੀ ਘਟਨਾ ਉੱਥੇ ਲੱਗੇ C C T V ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। Nabha ਬਲਾਕ ਦੇ ਪਿੰਡ ਗੋਬਿੰਦਗੜ੍ਹ ਛੰਨਾ ਵਿਖੇ ਮੋਟਰਸਾਈਕਲ ਤੇ ਸਵਾਰ ਸਿਕਿਉਰਿਟੀ ਗਾਰਡ ਆਪਣੇ ਨਾਲ ਦੋ ਹੋਰ ਚੋਰਾਂ ਦੀ ਮਦਦ ਨਾਲ ਇਲੈਕਟ੍ਰੋਨਿਕ ਰਿਪੇਅਰ ਦੀ ਦੁਕਾਨ ਤੇ ਸਵੀਟਸ ਦੀ ਦੁਕਾਨ ਦੇ ਜਿੰਦਰੇ ਤੋੜ ਕੇ ਚਾਰ ਐਲ ਈ ਡੀ ਸੀ, ਇਨਵਰਟਰ ਦਾ ਬੈਟਰਾ, ਸਿਲੰਡਰ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਹ ਸਾਰੀ ਘਟਨਾ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਲੱਗੇ C C T V ਕੈਮਰਿਆਂ ਵਿੱਚ ਕੈਦ ਹੋ ਗਈ। ਭਾਵੇਂ ਹੀ ਚੋਰ ਆਪਣੀ ਜਾਨ ਵਿੱਚ ਤਾਂ C C T V ਕੈਮਰੇ ਤੋੜ ਕੇ ਕੈਮਰਿਆਂ ਦਾ ਡੀ ਵੀ ਆਰ ਨਾਲ ਲੈ ਗਏ, ਪਰ ਗਲਤੀ ਨਾਲ ਉਹ ਡੀ ਵੀ ਆਰ ਉੱਥੇ ਹੀ ਛੱਡ ਗਏ, ਜਿਸ ਕਾਰਨ ਸਿਕਿਉਰਿਟੀ ਗਾਰਡ ਤੇ ਉਸਦੇ ਸਾਥੀਆਂ ਦੀ ਪੋਲ ਖੁੱਲ੍ਹ ਗਈ। ਦੁਕਾਨਦਾਰ ਵੱਲੋਂ ਇਹਨਾਂ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਗੋਬਿੰਦਗੜ੍ਹ ਛੰਨਾ ਪਿੰਡ ਆ ਜੀ ਇਹ, ਅਤੇ ਤਿੰਨ ਬੰਦੇ ਆਏ ਨੇ ਜੀ ਅਤੇ ਚਾਰ ਐਲ ਈ ਡੀਆਂ ਲੈ ਗਏ ਜੀ, ਇੱਕ ਇਨਵੈਟਰ ਲੈ ਗਏ ਚੱਕ ਕੇ ਜੀ ਉਰੇ ਤੋਂ।
ਹੂੰ ਅੱਛਾ, ਜਿਹੜੀ C C T V 'ਚ ਆਈ ਹੈ ਸਾਰੀ ਜਿਹੜੀ ਇਹ ਵੀਡੀਓ, ਕੀ ਜੱਜਮੈਂਟ ਹੁੰਦੀ ਹੈ ਵੀ ਕੌਣ ਸੀ, ਕਿਸ ਤਰ੍ਹਾਂ ਦੇ ਉਹ?
ਹਾਂ ਜੀ। ਇੱਕ ਤਾਂ ਸਿਕਿਉਰਿਟੀ ਗਾਰਡ ਸੀ ਜੀ ਬੰਦਾ ਜੀ, ਦੋ ਬੰਦੇ ਉਹ ਸੀ, ਜਿਹੜਾ ਦੂਸਰਾ ਬੰਦਾ ਸੀ ਉਹ ਟੀ ਸ਼ਰਟ ਔਰ ਲੋਅਰ ਪਾਈ ਹੋਈ ਸੀ ਉਹਦੇ ਜੀ, ਉਹੀ ਅੰਦਰ ਗਿਆ ਜੀ, ਉਹਨੇ ਸਾਰੀ ਛਾਣਬੀਣ ਕਰਕੇ ਉਹ ਲੈ ਗਿਆ ਜੀ ਇੱਥੋਂ।
ਹੂੰ ਅੱਛਾ। ਸਭ ਤੋਂ ਪਹਿਲਾਂ ਆ ਕੇ ਕੀ ਕੀ ਕੀਤਾ?
ਸਭ ਤੋਂ ਪਹਿਲਾਂ ਕੈਮਰੇ ਤੋੜੇ ਨੇ ਜੀ ਉਹਨਾਂ ਨੇ ਆ ਕੇ।
ਅੱਛਾ,
ਹਾਂ ਜੀ, ਉਸ ਤੋਂ ਬਾਅਦ ਫਿਰ ਸ਼ਟਰ ਉਹ ਕਰਿਆ ਜੀ।
ਤੁਹਾਨੂੰ ਵੀਡੀਓ ਕਿਵੇਂ ਮਿਲੀ ਹੈ?
ਵੀਡੀਓ ਮੇਰੇ ਕੋਲ ਇੱਥੇ ਕੈਮਰੇ ਲੱਗੇ ਹੋਏ ਨੇ ਜੀ, ਡੀ ਵੀ ਆਰ 'ਚ ਮਿਲੀ ਹੈ, ਡੀ ਵੀ ਆਰ ਉਹ ਭੁੱਲ ਗਏ ਜੀ ਉਰੇ।
ਉਹਨਾਂ ਨੇ ਬਾ- ਬਾਹਰ ਕੱਢਿਆ ਪਿਆ?
ਹਾਂ, ਬਾਹਰ ਕਾਊਂਟਰ 'ਤੇ ਪਿਆ ਤੀ ਜੀ ਡੀ ਵੀ ਆਰ।
ਹੂੰ।
ਹਾਂਜੀ।
ਤੇ ਹੋਰ ਵੀ ਨਾਲ ਕਿਆ ਨੁਕਸਾਨ ਕੀਤਾ ਦੁਕਾਨ ਦਾ ਕਿਤੇ?
ਨਹੀਂ, ਹੋਰ ਤਾਂ ਬਸ ਇਹ ਇੱਕ ਬੈ- ਬੈਟਰਾ ਲੈ ਗਏ ਨੇ ਜੀ, ਚਾਰ ਉਹ ਲੈ ਗਏ ਮੇਰੇ ਐਲ ਈ ਡੀ ਚੱਕ ਕੇ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਕਰ ਗਏ?
ਲੱਖ ਕੁ ਰੁਪਈਏ ਦਾ ਨੁਕਸਾਨ ਕਰ ਗਏ ਜੀ।
ਜਿਵੇਂ ਹੋਰ ਦੁਕਾਨ ਤੇ ਉਹ ਕਿੰਨਾ ਕੀ ਹੈ?
ਉਹ ਉਹਦਾ ਜੀ ਸਿਲੰਡਰ ਸਿਲੰਡਰ ਲੈ ਗਏ ਜੀ, ਹਲਵਾਈ ਦੀ ਦੁਕਾਨ ਆ ਜੀ ਨਾਲ।
ਅੱਛਾ।
ਹਾਂਜੀ, ਰਾਜ ਰਾਜੂ ਸਵੀਟਸ ਜੀ।
ਅ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਬੰਦੇ ਹੁਣ ਇੱਥੇ ਨਸ਼ੇ ਪੱਤੇ ਵਾਲੇ ਫਿਰਦੇ ਨੇ, ਇੱਕ ਤਾਂ ਉਹਨਾਂ ਦੀ ਨੱਥ ਪਾਈ ਜਾਵੇ ਜੀ, ਇੱਕ ਚੋਰੀਆਂ ਤੋਂ ਹੋਵੇ ਜੀ।
ਹੂੰ
ਮੈਂ ਤਾਂ ਹੁਣ ਗਰੀਬ ਬੰਦਾ ਤਾਂ ਮਰ ਜੂ ਜੀ, ਇਹ ਗੱਲ ਹੋ ਗਈ ਜੀ।
ਤੇ ਤੁਹਾਡਾ ਇਸ 'ਤੇ ਹੀ ਗੁਜ਼ਾਰਾ ਚੱਲਦਾ ਦੁਕਾਨ ਤੇ?
ਹਾਂ, ਇਸੇ 'ਤੇ ਗੁਜ਼ਾਰਾ ਚੱਲਦਾ ਜੀ ਸਾਡਾ ਤਾਂ।
ਇਹ ਜਿਹੜੇ ਐਲ ਸੀ ਡੀ ਸੀ ਉਹ ਤੁਹਾਡੇ ਗਾਹਕਾਂ ਦੀ ਸੀ?
ਗਾਹਕਾਂ ਦੀਆਂ ਸੀ ਜੀ ਉਹ ਐਲ ਸੀ ਡੀਆਂ ਜੀ।
ਠੀਕ ਕੀਤੀ ਹੋਈ ਸੀ?
ਹਾਂ, ਠੀਕ ਕੀਤੀ ਹੋਈਆਂ ਸੀ ਜੀ, ਇੱਕ ਨਵੀਂ ਲੈ ਗਏ ਜੀ ਲੱਗ ਲਾ ਕੇ ਜੀ।
ਅੱਛਾ।
ਹਾਂ ਜੀ।
ਜੀ ਦਵਿੰਦਰ ਸਿੰਘ ਆ, ਮੇਰੀ ਦੁਕਾਨ ਹੈ ਜੀ ਉਰੇ ਰਾਜੂ ਸਵੀਟਸ ਦੇ ਨਾਮ 'ਤੇ ਜੀ। ਮੈਂ ਹਲਵਾਈ ਦਾ ਕੰਮ ਕਰਦਾ ਜੀ।
ਕੀ ਕੀ ਕੁਛ ਚੋਰੀ ਹੋਇਆ?
ਮੇਰੀ ਦੁਕਾਨ ਦਾ ਸ਼ਟਰ ਪੱਟਿਆ ਜੀ ਪਹਿਲਾਂ ਇਹਨਾਂ ਨੇ ਆ ਕੇ ਜੀ, ਸ਼ਟਰ ਪੱਟ ਕੇ ਉਹਦਾ ਸਿਲੰਡਰ ਵਗੈਰਾ ਚੱਕ ਕੇ ਲੈ ਗਏ ਜੀ।
ਕਿੰਨੇ ਸਿਲੰਡਰ ਸੀ?
ਦੋ ਸਿਲੰਡਰ ਲੈ ਗਏ ਜੀ।
ਭਰੇ ਹੋਏ ਸੀ?
ਹਾਂ ਜੀ, ਭਰੇ ਹੋਏ ਸੀ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਰੋਕਿਆ ਜਾਵੇ ਜੀ, ਜਿਹੜੇ ਫਿਰਦੇ ਨੇ ਜੀ ਬੰਦੇ ਜੀ।
ਦੱਸਦਾ ਵੀਡੀਓ 'ਚ ਆਇਆ ਵੀ ਸਿਕਿਉਰਿਟੀ ਗਾਰਡ ਦਾ ਜੀ ਉਹ।
ਹਾਂਜੀ ਹਾਂ, ਉਹ ਲੱਗ ਰਿਹਾ ਵੀ ਜਿਵੇਂ ਸਿਕਿਉਰਿਟੀ ਗਾਰਡ ਹੈ ਜੀ ਕੋਈ ਸਪੈਸ਼ਲ, ਮਤਲਬ ਸਿਕਿਉਰਿਟੀ ਗਾਰਡ ਬੰਦਾ ਜਿਵੇਂ ਐਕਸਪਰਟ ਹੁੰਦੇ ਨੇ ਪੂਰੇ। ਪਹਿਲਾਂ ਕੈਮਰੇ ਤੋੜੇ ਉਹਨਾਂ ਨੇ ਆ ਕੇ ਜੀ, ਉਸ ਤੋਂ ਬਾਅਦ ਕੈਮਰੇ ਤੋੜ ਕੇ ਉੱਧਰ ਫਿਰ ਮੇਰੀ ਦੁਕਾਨ 'ਤੇ ਗਏ ਨੇ ਜੀ।
ਅੱਛਾ, ਬਾਅਦ ਚ ਕੀਤਾ ਤਾਂ ਟਾਈਮ ਤਾਂ ਲਾਈ ਆ ਉਹਨਾਂ ਨੇ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।